ਫਿਲੌਰ ਹਲਕਾ ਦੇ ਪਿੰਡ ਪਾਸਲਾ ਦੀ ਮਸ਼ਹੂਰ ਨਸ਼ਾ ਤਸਕਰ ਜਸਵਿੰਦਰ ਕੌਰ ਵੱਲੋਂ ਪੰਚਾਇਤੀ ਜਗ੍ਹਾ ਤਿੰਨ ਮੱਲੇ ਚਾਰ ਦੁਆਰੀ ਕਰਕੇ ਵਿੱਚ ਬਾਥਰੂਮ ਬਣਾਇਆ ਹੋਇਆ ਸੀ। VDP ਔਰਕਾ ਕਲਾ ਲੈਟਰ ਵੱਲੋਂ ਤੇ ਮੌਕੇ ਤੇ ਪਹੁੰਚੇ SSP ਜਲੰਧਰ ਦਿਹਾਤੀ ਗੁਰਮੀਤ ਸਿੰਘ ਜੀ ਦੇ ਨਾਲ ਪੁਲਿਸ ਫੋਰਸ ਦੇ ਸਾਥ ਨਾਲ ਅੱਜ ਡੈਮੋਲੇਸ਼ਨ ਤੇ ਖਰੋਚ ਚਮਟ ਕਲੀਅਰ ਕਰਤੀ। ਇਸ ਦੀ ਬੈਕਗ੍ਰਾਉਂਡ ਵੀ ਕ੍ਰਿਮੀਨਲ ਹਿਸਟਰੀ ਆچھے ਮੁਕਦਮੇ ਪਹਿਲਾਂ ਹੀ ਦਰਜ ਨੇ ਪੰਚਾਇੰਡੀਪੀਐਸ ਤੇ ਇੱਕ ਕਾਫੀ ਲੰਮੇ ਸਮੇਂ ਤੋਂ ਇਸ ਕੰਮ ਵਿੱਚ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ मैले योलाई मात्रै छक्कोमा राखेको छु।

ਆ ਵੀ ਆ ਗਿਆ। ਆ ਵੀ ਦੇਖ ਲੋ ਬੋਲ ਕੇ ਕਿਤੇ ਆਹ ਸਮਝੋ ਜਿਹੜਾ ਸਰਕਾਰੀ ਟੂਟੀ ਨੂੰ ਆਉਂਦਾ ਉਹ ਕੱਟ ਦਿਓ। ਅੱਛਾ। ਫੋਟੋ ਵੀ ਲਾਈਵ ਕਰਦੇ। ਬਾਟਰ ਵੀ ਲਾਈਵ ਵੀ ਕਰਦੇ। ਹਨੀ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਇਥੇ ਅੱਜ ਸਾਡੇ ਪਿੰਡ ਵਿੱਚ ਦੀ ਅੱਜ ਤੋਂ ਲਗ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ 15 16 ਦੀ ਰਾਤ ਨੂੰ ਰਿਜ਼ਲਟ ਆਇਆ ਜੀ ਇਨੀ ਉਸੇ ਦਿਨ ਦਾ ਦੂਸਰੇ ਦਿਨ ਇਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮਲਾਟ ਆ ਉਹਦੇ ਵਿੱਚ 1978 ਤੋਂ ਸਾਡੇ ਇਥੇ ਮਾਦਲਗ੍ਰਾਮ ਬਣਿਆ ਜੇ ਥੱਲੇ ਪੰਚਾਇਤ ਦੀਆਂ ਇਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇਥੇ ਚਾਰਦੀਵਾਰੀ ਕਰ ਲਈ ਤੇ ਚਾਰਦੀਵਾਰੀ ਕਰਕੇ ਤਾਂ ਇਨੀ ਆ ਸਾਰਾ ਕਬਜ਼ਾ ਕਰ ਲਿਆ ਜੀ ਇਥੇ ਨਜਾਇਜ਼ ਅਸੀਂ ਸਬੰਧਤ ਵੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ ਵੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤੇ ਨੰ ਰੂਟਸ ਵੀ ਦਿੱਤੇ ਜੀ ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ ਇਹਨਾਂ ਦੇ ਉੱਤੇ ਸਾਈਨ ਰਸੀਦ ਵੀ ਕਰਾਏ ਜੀ ਇਹਨਾਂ ਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਫੇਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ ਇਹ ਸਾਰੇ ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ ਇਹ ਨਹੀਂ ਸਾਡੀ ਇੱਕ ਨਹੀਂ ਮੰਨੀ ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹ ਨਹੀਂ ਬਣਾਇਆ ਸੀਗਾ ਜੀ ਲੋਕ ਇਹਨਾਂ ਤੋਂ ਡਰਦੇ ਆ ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਟਹਿ ਜਵੇ ਤੇ ਤਾਂ ਕਿ ਹੋਰ ਕੋਈ ਮਾਣਾ ਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੇ ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ ਜੋ ਸਾਡੀ ਪ੍ਰਬੰਧ ਜਿਹੜੀ ਦੀ ਅੱਜ ਤੇ ਨਸ਼ਿਆਂ ਦਾ ਕੰਮ ਕਰਦੇ ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਦੀ ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਵਿਲੇਆ ਕਰਾਇਆ ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ 5-7 ਸਾਲ ਤਾਂ ਇੱਥੇ ਸਾਡੇ ਪਿੰਡ ਰਹਿੰਦੇ ਹਨ 10 ਸਾਲ ਹੋ ਗਏ ਆ ਪਹਿਲਾਂ ਇਹ ਹੋਰ ਕਿਸੇ ਕਿਸੇ ਪਿੰਡ ਰਹਿੰਦੇ ਹੀ ਲਗਾਤਾਰ ਜੀ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ ਇਹਨਾਂ ਤੇ ਪਰਚੇ ਵੀ ਦਰਜ ਆ ਸੀ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ ਅਸੀਂ ਉਹਦੀ ਹੈਲਪ ਕਰਾਂਗੇ ਜੀ ਜਿਹੜਾ ਕੋਈ ਮਾੜੇ ਕੰਮ ਕਰੂਗਾ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾ ਇਹ ਉਹਦੇ ਨਾਲ ਵੀ ਇਹੇ ਵੇਵ ਹੋਊਗਾ ਜੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਹਲਤੀ ਨਾ ਕਰੇ ਜਿੱਦਾਂ ਇਹ ਨਹੀਂ ਕੀਤੀ ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਾਰੇ ਹੋਰ ਵੀ ਹੋਰ ਵੀ ਸ਼ਾਮ ਲਾਟਾਂ ਦੇ ਕਬਜ਼ੇ ਹੈਗੇ ਬੰਦੇ ਹੈਗੇ ਆ ਜੀ ਸਾਡੇ ਪਿੰਡ ਹੋਰ ਵੀ ਹੈਗੇ ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜੀ ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਟਾਇਆ ਜੀ ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ ਇਹ ਨਹੀਂ ਸਾਡੀ ਪੰਚਾਇਤ ਤੇ ਚਾਰ ਦਿਵਾਰੀ ਕੀਤੀ ਸੀ ਉਹ ਵੀ ਢਾਤੀ ਜੀ ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਟੇ ਗਿਆ ਜੀ ਪਿੰਡ ਛੋੜ ਵੀ ਕੋ ਲਗਭਗ ਜੀ ਕੋਈ ਨਾ ਕੋਈ ਕਰਦਾ ਹੀ ਆ ਜੀ ਇਹਨਾਂ ਦੇ ਪਰਿਵਾਰਕ ਦੇ ਮੈਂਬਰ ਹੀ ਕਰਦੇ ਜੀ ਉਹਨਾਂ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਜਦੋਂ ਇਹ ਇਦਾਂ ਆ ਜੀ ਉਹ ਬਹੁਤ ਏਕਾ ਦੁੱਕਾ ਮਾੜਾ ਮੋਟਾ ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ ਇਹਨਾਂ ਤੇ ਪਰਚੇ ਦਰਜੇ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਏ ਬਿਆ ਜੀ ਪਿੰਡ ਨਹੀਂ ਰਹਿੰਦੇ ਇੱਥੋਂ ਚਲ ਗਿਆ ਘਰ ਆ ਖਾਲੀ ਪਿਆ ਤੁਸੀਂ ਦੇਖ ਸਕਦੇ ਆ ਘਰ ਨੂੰ ਇਹ ਨਹੀਂ ਜਿੰਦਾ ਵੀ ਨਹੀਂ ਲਾਇਆ ਜੀ ਇਹ ਇੱਥੋਂ ਪਿੰਡ ਤੋਂ ਗਏ ਬਿਆ ਇਸੇ ਕਹਨ ਸਾਹਿਬ ਜਿੱਦਾਂ ਇਹ ਪੰਚਾਇਤ ਦੀ ਪੰਚਾਇਤ ਪਿੰਡ ਪਾਸ ਨੇ ਘਰ ਨਹੀਂ ਘਰ ਇਹਨਾਂ ਦਾ ਆਪਣੀ ਉਪਰ ਲੈਂਡ ਤੇ ਆ ਜੀ ਕਰ ਇਹਨਾਂ ਦੇ ਬਾਪ ਦਾਦੇ ਦੀ ਜਗ੍ਹਾ ਦੀ ਉੱਤੇ ਬਣਿਆ ਜੀ ਸਰਪੰਚ ਸਾਹਿਬ ਜਦੋਂ ਹੁਣੇ ਕਾਰਵਾਈ ਹੋਈ ਆ ਤੁਹਾਡੇ ਆਲੇ ਦੋਲੇ ਪਿੰਡਾਂ ਵਿੱਚ ਵੀ ਜਿੱਦਾਂ ਨਸ਼ੇ ਦੀ ਪਰਮਹਾਰਿਆ ਕਾਫੀ ਜਿਹੜਾ ਇਸ ਏਰੀਆ ਵਿੱਚ ਆਲੇ-ਦੋਲੇ ਪਿੰਡਾਂ ਵਿੱਚ ਵੀ ਪੈ ਗਿਆ। ਅਸੀਂ ਤਾਂ ਇਹ ਜਿਹੜੀ ਕਾਰਵਾਈ ਹੈਗੀ ਹੈ ਇਹ ਤੋਂ ਬਾਅਦ ਅਸਰ ਪਊਗਾ ਲੱਗ ਕੇ ਬਿਲਕੁਲ ਬਿਲਕੁਲ ਪਊਗਾ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਪਾਸੇ ਖਿਆਲ ਰੱਖਿਆ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੀ। ਇਹ ਸਾਰਿਆਂ ਲਈ ਹੈ ਜੀ ਕਿਸੇ ਇਕੱਲੇ ਲਈ ਨਹੀਂ ਹੈਗੀ। ਇਹ ਬਹੁਤ ਮਜਬੂਰੀ ਹੈ ਜੀ ਨੌਜਵਾਨੇ ਆ ਜਿਹੜੇ ਨਸ਼ਿਆਂ 'ਚ ਫਸੇ ਜਾਂਦੇ ਆ ਜੀ ਕੋਈ ਮੁੰਡਾ ਮਰੀ ਜਾਂਦਾ ਜੀ ਬਹੁਤ ਬੁਰਾ ਹਾਲ ਹੈ ਜੀ ਇਦਾਂ ਹੀ ਨਸ਼ੇ ਦੀ ਜਿਹੜੀ ਰੋਕਥਾਮ ਨੂੰ ਰੋਕਿਆ ਜਾਊਗਾ ਜੀ ਬੜੀ ਚੰਗੀ ਗੱਲ ਹੋਊ ਬੇਦੇ ਉਦੋਂ ਬੜਾ ਚੰਗਾ ਦੀ ਪੰਜਾਬ ਸਰਕਾਰ ਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਬਹੁਤ ਵਧੀਆ ਇਹਨੂੰ ਫਰਕ ਪਊਗਾ ਜੀ। ਧੰਨਵਾਦ ਜੀ। ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀ ਰੁੜਕਾ ਕਲਾ ਨੇ ਇੱਕ ਰਿਕੁਇਰਿਸ਼ਨ ਲੈਟਰ ਲਿਖਿਆ ਸੀਗਾ। ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਐ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੰਦ ਨਾ ਤੇ ਇੱਕ ਪੰਚਾਇਤੀ ਜਗ੍ਹਾ ਵੈ। ਕਰੀਬ ਸਾਢੇ 3 ਕਮਰਲੇ ਬਣਦੀ ਆ ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਫਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕ੍ਰੋਚ ਕੀਤਾ ਆ ਸੀਗਾ ਸੋ ਉਸ ਰਿਕੁਐਸਿਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲੈਂਡ ਆਰਡਰ ਦਾ ਇਸ਼ੂ ਨਾ ਹੋਵੇ ਉਸ ਬੰਦੇ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡਿਮੋਲੇਸ਼ਨ ਜਿਹੜੀ ਉਹ ਜਿਹੜੀ ਇਨਕ੍ਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ ਜਿਹੜੀ ਬਿਲਡਿੰਗ ਬਣਾਈ ਹੈ ਉਹਨੇ ਹੀ ਡਿਮੋਲਿਸ਼ ਕਰਤਾ ਪਰ ਇਹਦੇ ਖਿਲਾਫ ਕੋਈ ਨਸ਼ਾ ਦੇ ਮਾਮਲੇ ਨੇ ਦਰਜ ਸੋ ਇਹਦਾ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਕ੍ਰਿਮੀਨਲ ਬੈਗ ਹਿਸਟਰੀ ਹੈ ਇਹਦੇ ਖਿਲਾਫ ਜਿਹੜੇ 6 ਮਕਦਮੇ ਕੋਲ ਦਰਜ ਹੈ ਪੰਜ ਜਿਹੜੇ ਐਨਡੀਪੀਐਸ ਸੈਕਟਰ ਦੇ ਨੇ ਜਿਹਦੇ ਵਿੱਚ ਕੇ ਮੇਜਰ ਰਿਕਵਰੀਜ਼ ਨੇ ਇਹਨਾਂ ਦਾ ਪਰਵਾਜ਼ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡਲਸ ਹੈ ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਾ ਵਿਰੁੱਧ ਯੁੱਧ ਨਸ਼ਾ ਵਿਰੁੱਧ ਹੈ ਜਿਹੜਾ ਉਹਦੀ ਵੀ ਇੱਕ ਲੜੀ ਦਾ ਹਿੱਸਾ ਹੈ ਕਿਉਂਕਿ ਇਹਨਾਂ ਨੇ ਜਿਹੜਾ ਸੋਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ ਉਸਤੇ ਇਹ ਵਿੱਚ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਸੀ ਇਹਨਾਂ ਨੂੰ ਇਹਦੇ ਨਾਲ ਕਰ ਰਹੇ ਆ ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ ਪੰਚਾਇਤੀ ਲੈਂਡ ਦੇ ਵਿੱਚ ਜਦੋਂ ਕੋਈ ਇਦਾਂ ਦੇ ਗਲਤ ਅੰਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਦੇ ਹੋ ਜਰੂਰ ਹੋਏਗੀ ਸਰ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮੱਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ ਉਹਨਾਂ ਤੇ ਵੀ ਨੱਥ ਪਾਈ ਜਾਵੇਗੀ ਕਿਸ ਤਰ੍ਹਾਂ ਦੇ ਦੇ ਵੇਖੋ ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸ਼ੁਰੂ ਹੈ ਕੱਲ ਜਿੱਦਾਂ ਆਪਣਾ ਸਪੈਸ਼ਲ ਕਸ ਆਪਰੇਸ਼ਨ ਸੀਗਾ ਇਹਦੇ ਵਿੱਚ ਇੱਕ ਵੱਡੀ ਮੱਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲ ਸੀਗਾ ਕਿੰਗਰਾ ਚੋ ਵਾਲਾ ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ ਸੁਇਸਟਰ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਦ ਪੈਡਲਰ ਨੇ ਜਿੱਥੇ ਜੋ ਵੀ ਹੈ ਉਹਦੇ ਖਿਲਾਫ ਅਸੀਂ ਜੜੀ ਉਹ ਕਾਰਵਾਈ ਕਰਦੇ ਆ ਸਾਡਾ ਮੇਨ ਫੋਕਸ ਹੋਣਾ ਹੈ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ ਉਹਨਾਂ ਤੇ ਹੀ ਫੋਕਸ ਕੀਤਾ ਹੋਇਆ ਐਸ ਵੇਲੇ ਘਰ ਡਿਮੋਲਿਸ਼ ਕੀਤਾ ਗਿਆ ਇਸ ਘਰ ਦੀ ਜਿਹੜੀ ਜਸਿੰਦਰ ਕੌਰ ਜੱਸੀ ਆ ਉਹ ਐਸ ਵੇਲੇ ਕਿੱਥੇ ਹੈ ਜੀ ਉਹ ਜੱਸੀ ਕਰੀਬ 1 ਮਹੀਨੇ ਤੋਂ ਜਿਹੜੀ ਫਰਾਰ ਹੈ ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ ਤੇ ਉਹਦੇ ਰਹਿੰਦਾ ਨਹੀਂਗਾ ਜੀ ਸਰ ਇਹ ਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਦੇਖੋ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ ਹੁਣ ਇਹਦੇ ਮੰਗਰੇ ਸੀ ਪਏ ਆਂ ਹੀ ਜ ਖਰ ਜਿਹੜੀ ਆ ਪ੍ਰਾਪਰਟੀ ਜਿਹੜੀ ਨਵੀਂ ਦਿਖਦੀ ਆ ਤੁਹਾਨੂੰ ਇਹ ਵੀ ਉਹਦੀ ਆ ਜੀ ਹਾਂ ਇਹ ਉਹਨਾਂ ਪੰਚਾਇਤੀ ਜ਼ਮੀਨ ਆ ਜਿਹੜੀ ਕਿ ਉਹਨ ਕਬਜ਼ਾ ਕੀਤਾ ਹੋਇਆ ਸੀ ਤੁਸੀਂ ਵੇਖਿਓ ਬਿਲਕੁਲ ਆ ਸੈਂਟਰ ਦੇ ਵਿੱਚ ਆ ਪਲੱਸ ਜਿਹੜੇ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ ਉਹ ਵੀ ਕੱਢ ਕੇ ਇਨਕ੍ਰੋਚਮੈਂਟ ਕੀਤੀ ਹੋਈ ਸੀ ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ ਸਰ ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜਾ ਕੰਮ ਕਰਨੋਂ ਨਹੀਂ ਹਟਦੇ ਆ ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੇਖੋ ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬढ़ावा ਦਿੰਦਾ ਕਰਦਾ ਵ ਪਿੰਡਾ ਵੈ ਜਾਂ ਕਿਸੇ ਤਰ੍ਹਾਂ ਦਾ ਵੀ ਲਿੰਕਡ ਉਹਦੇ ਵਾਸਤੇ ਸਾਡੇ ਕੋਲ ਕੋਈ ਗੰਜਸ਼ ਨਹੀਂ ਹੈ ਉਹਦੇ ਖਿਲਾਫ ਸੇ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਜਿਹੜਾ ਇਨਕ੍ਰੋਚਮੈਂਟ ਕੀਤੀ ਸੀ ਕਿ ਇਹਨੂੰ ਹਟਾਉਣ ਵਾਸਤੇ ਕੋਈ ਹੁਕਮ ਪਹਿਲਾਂ ਜਾਰੀ ਕੀਤਾ ਗਿਆ ਪਬਲਿਕ ਹਾਂਜੀ ਇਹ ਇਹਦੇ ਵਿੱਚ ਵੇਖੋ ਬੇਸਿਕਲੀ ਇਹ ਸਾਰਾ ਜਿਹੜਾ ਪ੍ਰੋਸੈਸ ਸਿਵਲ ਐਡਮਿਨਿਸਟ੍ਰੇਸ਼ਨ ਦਾ ਵਾ ਜੀ ਕਿਉਂਕਿ ਉਹਨਾਂ ਦੀ ਲੈਂਡ ਹੈ ਉਹਨਾਂ ਨੇ ਇਹ ਅਵਸਰਾਂ ਨੇ ਜਿਹੜਾ ਇਹਨੂੰ ਜਿਹੜਾ ਰਿਮੂਵ ਕਰਨ ਦਾ ਜਿਹੜਾ ਸਾਨੂੰ ਜਿਹੜਾ ਲੈਟਰ ਲਿਖਿਆ ਸੀਗਾ ਉਹਨਾਂ ਨੂੰ ਅਥਾਰਟੀ ਅੰਡਰ ਐਕਟ ਜਿਹੜਾ ਕਿ ਉਹ ਇਹਨੂੰ ਰਿਮੂਵ ਕਰ ਸਕਦੇ ਕਿਤੇ ਵੀ ਕੋਈ ਪੰਚਾਇਤੀ ਲੈਂਡ ਦੇ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਤੇ ਉਹ ਉਥੋਂ ਰਿਮੂਵ ਹੋਏਗਾ ਇਹਦੇ ਵਿੱਚ ਇਹ ਹੋਇਆ ਵੀ ਇੱਕ ਪੰਚਾਇਤੀ ਲੈਂਡ ਸੀ ਦੂਜਾ ਇਹ ਸਮਗਲਰ ਸੀਗਾ ਜਿਹਨਾਂ ਨੇ ਕੀਤਾ ਹੋਇਆ ਉਹਦੇ ਵਿੱਚ ਫਿਰ ਸਾਡੇ ਕੋ ਇਹਨਾਂ ਨੇ ਸਪੋਰਟ ਮੰਗੀ ਆ ਤੇ ਅਸੀਂ ਆ ਕੇ ਫਿਰ ਜਿਹੜਾ ਇਹਦੀ ਸੈਲਪ ਕੀਤੀ ਹੈ ਬਾਕੀ ਰਿਮੂਵਲ ਜਿਹੜੀ ਸਾਰੀ ਉਹ ਇਹਨਾਂ ਨੇ ਐਸ ਪਰ ਪ੍ਰੋਸੀਜਰ ਕੀਤੀ ਹਾਂ ਜਿਹੜਾ ਯੋਧ ਨਕਸ਼ਾ ਬਰੋ ਚੱਲਦਾ ਜੰਦਰ ਦੇ ਹੱਥ ਦੇ ਵਿੱਚ ਹੁਣ ਤੱਕ ਕਿੰਨੇ ਕੁ ਸਮਗਲਰ ਗ੍ਰਿਫਤਾਰ ਕੀਤੇ ਜਾਂ ਕਿੰਨੇ ਕੁ ਕਾਮਲੇ ਦਰਦ ਕੀਤੇ ਵੇਖੋ ਹੁਣ ਤੱਕ ਅਸੀਂ ਜੇ ਤੁਸੀਂ ਇਹਦਾ ਫਿਗਰ ਵੇਖੋ ਤੇ ਕਰੀਬ ਇਸ ਜਿਹੜਾ ਇੱਕ ਇਸ ਮਾਰਚ ਮਾਰਚ ਦੇ ਮਹੀਨੇ ਸੀ ਅਸੀਂ ਕਰੀਬ 100 ਤੇ 160 70 ਬੰਦੇ ਜਿਹੜੇ ਗ੍ਰਿਫਤਾਰ ਕਰਦੇ ਜਿਹਦੇ ਵਿੱਚ ਇੱਕ ਕੈਟਾਗਰੀ ਦੇ ਵੀ ਨੇ 20 ਦੇ ਵੀ ਸਾਰੇ ਪੈਡਲਰ ਵੀ ਨੇ ਜਿਹੜੇ ਬਿਗ ਸਮਗਲਰ ਵੀ ਨੇ ਉਹ ਸਾਰੇ ਅਸੀਂ ਜਿਹੜੇ ਆਪਾਂ ਇਹਨੂੰ ਜਿਹੜਾ ਉਹਨਾਂ ਨੂੰ ਬੁੱਕ ਕੀਤਾ ਵਾ ਜੀ ਜੀ ਸਰ ਥੈਂਕ ਯੂ ਅੱਜ